ਧੰਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਮੈਦਾਨੇ ਜੰਗ ਵਿੱਚ ਮੁਖਲਸ ਖਾਨ ਦੇ ਸਨਮੁਖ ਹੋਏ ਨੇ। ਜਿਹੜੇ ਦੂਜੇ ਜਵਾਨ ਸਨ, ਇੱਕ ਸੁਲਤਾਨ ਬੇਗ, ਦੂਜਾ ਦੀਦਾਰ ਅਲੀ ਸੈਯਦ। ਇੱਕ ਤੇ ਪੈਂਦੇ ਖਾਂ ਨੇ ਮੁੱਕੀ ਨਾਲ ਹੀ ਮਾਰ ਛੱਡਿਆ, ਘਸੁੰਨ ਦੇ ਨਾਲ ਹੀ। ਦੂਜਾ ਵੇਖ ਕੇ ਦਾਅ ਜਿਹਾ ਲਾ ਕੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਹੱਥ ਫੰਗ ਦੇ ਨਾਲ, ਗੋਲੀ ਦੇ ਨਾਲ ਉਹਦਾ ਵੱਧ ਕੀਤਾ ਹੈ। ਸੋ ਮੁਖਲਸ ਖਾਂ ਵੇਖਿਆ ਵੀ ਹੁਣ ਦੋਵੇਂ ਜਵਾਨ ਜਿਹੜੇ ਮੇਰੇ ਨਾਲ ਦੇ ਸਨ ਉਹ ਸ਼ਹੀਦੀ ਪਾ ਗਏ ਨੇ, ਮਰ ਮੁੱਕ ਗਏ ਨੇ, ਤੇ ਮੈਂ ਹੁਣ ਇਕੱਲਾ ਹੀ ਰਹਿ ਗਿਆ ਹਾਂ। ਮੁਖਲਸ ਖਾਂ ਇਹ ਵਿਚਾਰ ਕੇ ਸਤਿਗੁਰੂ ਮਹਾਰਾਜ ਜੀਆਂ ਦੇ ਸਾਹਮਣੇ ਹੋਇਆ ਹੈ ਘੋੜਾ ਭਜਾ ਕੇ, ਇਹ ਸਤਿਗੁਰੂ ਮਹਾਰਾਜ ਜੀ ਵੀ ਸਨਮੁਖ ਆ ਗਏ ਉਹਦੇ। ਤਦੋਂ ਮੁਖਲਸ ਖਾਂ ਕਹਿਣ ਲੱਗਾ, ਸਤਿਗੁਰੂ ਜੀ ਕਿੰਨੇ ਜਵਾਨ ਮਾਰੇ ਗਏ, ਸਾਡਾ ਕੋਈ ਸਵਰਿਆ ਨਹੀਂ। ਹੁਣ ਆਪਾਂ ਦੋ ਦੋ ਹੱਥ ਕਰੀਏ ਤੇ ਜਿੱਤ ਹਾਰ ਦਾ ਨਿਰਣਾ ਕਰ ਲਈਏ। ਤੇ ਤਦੋਂ ਇਹਨੇ ਕਹਿੰਦੇ ਬੜੇ ਤੀਰ ਪਿੱਛੋਂ ਜਿਹੜੀ ਇਹਦੀ ਫੌਜ ਨੇ ਸਤਿਗੁਰੂ ਜੀ ਵੱਲ ਚਲਾਏ ਹਨ। ਤੇ ਜਦੋਂ ਸਤਿਗੁਰੂ ਮਹਾਰਾਜ ਜੀ ਤੀਰ ਚਲਾਉਣ ਲੱਗੇ, ਮੁਖਲਸ ਖਾਂ ਕਹਿਣ ਲੱਗਾ, ਸਤਿਗੁਰੂ ਜੀ ਤੀਰ ਨਾ ਚਲਾਇਓ, ਕਿਉਂਕਿ ਪਤਾ ਸੀ ਵੀ ਇੱਕ ਤੀਰ ਸਾਹਿਬ ਜੀ ਦਾ ਚੱਲਣਾ ਹੈ ਤੇ ਮੇਰੇ ਘੋੜੇ ਦੇ ਸਣੇ ਮੇਰੇ ਵਿੱਚ ਹੀ ਪਾਰ ਹੋ ਜਾਣਾ। ਕਹਿਣ ਲੱਗਾ, ਸਤਿਗੁਰੂ ਜੀ ਆਪ ਜੀਆਂ ਦੇ ਤੀਰਾਂ ਦਾ ਤੇ ਕੋਈ ਇਸ ਸੰਸਾਰ ਵਿੱਚ ਮੁਕਾਬਲਾ ਨਹੀਂ, ਐਸਾ ਆਪ ਜੀ ਦੇ ਬਾਹੂਬਲ ਹੈ, ਐਸਾ ਆਪ ਜੀ ਦਾ ਕਮਾਨ ਹੈ, ਐਡੇ ਐਡੇ ਚੌੜੇ ਆਪ ਦੇ ਤੀਰ ਹਨ, ਸਾਡੇ ਚਾਰ ਚਾਰ ਜਵਾਨਾਂ ਵਿੱਚ ਹੀ ਆਪ ਜੀਆਂ ਦੇ ਤੀਰ ਲੰਘ ਗਏ। ਤੇ ਮੈਂ ਚਾਹੁੰਦਾ ਹਾਂ ਵੀ ਮੈਂ ਤੇਗ ਦੇ ਵਿੱਚ ਬਲੀ ਹਾਂ ਤੇ ਆਪ ਜੀ ਵੀ ਬਲੀ ਹੋ, ਆਪਾਂ ਮੈਦਾਨੇ ਜੰਗ ਵਿੱਚ ਤੇਗ ਦੇ ਜੌਹਰ ਵਿਖਾਈਏ ਇੱਕ ਦੂਜੇ ਨੂੰ। ਤਦੋਂ ਸਤਿਗੁਰੂ ਮਹਾਰਾਜ ਜੀ ਉਧਰ ਉਹਨੇ ਵੀ ਘੋੜੇ ਤੋਂ ਛਾਲ ਮਾਰੀ, ਉਧਰ ਸਤਿਗੁਰੂ ਜੀ ਨੇ ਵੀ ਘੋੜੇ ਤੋਂ ਛਾਲ ਮਾਰੀ। ਪਾਤਸ਼ਾਹੀ ਨੇ ਖੱਬੇ ਹੱਥ ਦੇ ਵਿੱਚ ਚੌੜੀ ਜਿਹੀ ਢਾਲ, ਜਿਵੇਂ ਦੋ ਬੰਦਿਆਂ ਦੀਆਂ ਛਾਤੀਆਂ ਮਿਲਾ ਦੇਈ ਨਾ, ਐਡੀ ਚੌੜੀ ਢਾਲ ਸਤਿਗੁਰੂ ਮਹਾਰਾਜ ਜੀ ਨੇ। ਹੱਥ ਵਿੱਚ ਭਾਰੀ ਜਿਹਾ ਤੇਗਾ ਸਾਹਿਬ ਨੇ ਪਕੜ ਲਿਆ, ਫੌਲਾਦੀ ਤੇਗਾ ਹੈ। ਕਹਿੰਦੇ ਤੇਗੇ ਦੀ ਵੀ ਕਰਾਮਾਤ ਵੱਡੀ ਹੈ। ਬੜੇ ਵਧੀਆ ਸ਼ਿਕਲੀਗਰ ਨੇ ਬਣਾ ਕੇ ਰੀਝ ਦੇ ਨਾਲ ਤੇਗੇ ਤੇ ਕਈ ਦਿਨ ਲਾ ਕੇ ਤੇਗੇ ਨੂੰ ਤਿਆਰ ਕੀਤਾ ਹੈ।
ਕਹਿੰਦੇ ਜੀ ਬੰਦਾ ਇਹ ਘੋੜਾ ਤੇ ਛੱਡੋ, ਇਹਦੇ ਸਾਹਮਣੇ ਕੀ ਨੇ, ਲੋਹੇ ਤੱਕ ਨੂੰ ਵੱਢ ਛੱਡਦਾ, ਐਡਾ ਭਾਰੀ ਤੇ ਇੰਨਾ ਤਿੱਖਾ। ਤੇ ਫਿਰ ਸਤਿਗੁਰੂ ਮਹਾਰਾਜ ਜੀ ਦਾ ਬਾਹੁਬਲ ਵੀ ਇਤਨਾ ਭਾਰੀ, ਤੇਗਾ ਕੋਈ ਚੁੱਕ ਲਵੇ ਤੇ ਚਲਾਇਆ ਜਾਵੇ ਨਾ, ਇਹ ਵੀ ਗੱਲ ਨਹੀਂ ਬਣੇਗੀ। ਤੇ ਦੋਵੇਂ ਬਾਹੁਬਲ ਵੀ ਚਾਹੀਏ ਤੇ ਲੋਹੇ ਵਿੱਚ ਵੀ ਦਮ ਚਾਹੀਦਾ। ਉਹ ਤੇਗਾ ਲੈ ਕੇ ਸਤਿਗੁਰੂ ਮਹਾਰਾਜ ਜੀ ਮੁਖਲਸ ਖਾਂ ਦੇ ਸਾਹਮਣੇ ਹੋਏ। ਉਹਨੇ ਵੀ ਖੱਬੇ ਹੱਥ ਵਿੱਚ ਢਾਲ ਪਕੜੀ ਹੈ, ਸੱਜੇ ਹੱਥ ਵਿੱਚ ਤੇਗ ਉਹਨੇ ਵੀ ਪਕੜੀ ਹੋਈ ਹੈ। ਤਦੋਂ ਸੱਜੇ ਖੱਬੇ ਹੋ ਰਹੇ ਨੇ ਮੈਦਾਨੇ ਜੰਗ ਦੇ, ਸਾਰੇ ਵੀਰ ਬਹਾਦਰਾਂ ਨੂੰ ਰੋਕ ਦਿੱਤਾ ਵੀ ਤੁਸੀਂ ਜੰਗ ਰੋਕ ਦੇਣਾ ਕਰੋ, ਹੁਣ ਸਾਡੀ ਦੋਵਾਂ ਦੀ ਜੰਗ ਹੋਵੇਗੀ। ਇੱਧਰ ਵੀ ਜਰਨੈਲ ਹੈ ਤੇ ਉੱਧਰ ਵੀ ਜੰਗ ਦਾ ਜਰਨੈਲ ਹੈ, ਫੌਜ ਦਾ ਜਰਨੈਲ ਹੈ। ਹੁਣ ਦੋਵੇਂ ਜਰਨੈਲ ਆਪਸ ਵਿੱਚ ਟੱਕਰਨਗੇ, ਇੱਕ ਦੂਜੇ ਦੇ ਸਾਹਮਣੇ ਹੋਣਗੇ। ਉਦੋਂ ਕਹਿੰਦੇ ਜੀ ਮੁਖਲਸ ਖਾਨ ਨੂੰ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਹੈ ਵੀ ਇਦਾਂ ਕਰ, ਅੱਜ ਤੂੰ ਆਪਣੀ ਸਾਰੀ ਜਿੰਨੀ ਵੀ ਤੈਂ ਵਿੱਦਿਆ ਸਿੱਖੀ ਹੈ ਨਾ, ਸਾਰੀ ਵਿੱਦਿਆ ਮੈਨੂੰ ਵਿਖਾ ਵੀ ਕਿੰਨਾ ਕੁ ਵੱਡਾ ਹੈ, ਕਿੰਨੀ ਕੁ ਵਿੱਦਿਆ ਤੈਂ ਹਾਸਲ ਕੀਤੀ। ਜਿੱਦਾਂ ਇੱਕ ਉਸਤਾਦ ਜਿਹੜਾ ਆਪਣੇ ਵਿਦਿਆਰਥੀ ਨੂੰ ਪੁੱਛਦਾ ਹੋਵੇ ਵੀ ਦੱਸ ਪੁੱਤ ਤੈਂ ਕਿੰਨੀ ਕੁ ਵਿੱਦਿਆ ਹਾਸਲ ਕੀਤੀ, ਇਦਾਂ ਸਤਿਗੁਰੂ ਮਹਾਰਾਜ ਜੀ ਮੁਖਲਸ ਖਾਨ ਨੂੰ ਕਹਿ ਰਹੇ ਵੀ ਤੇਰਾ ਵਾਰ ਵੇਖੀਏ। ਤਦੋਂ ਸੱਜੇ ਖੱਬੇ ਹੋਣ ਲੱਗਿਆ ਹੈ, ਕੋਈ ਵਾਰ ਨਾ ਪਹਿਲਾਂ ਤੇ ਮਿਲਿਆ, ਕਈ ਚਿਰ ਵੇਖਿਆ ਵੀ ਕੋਈ ਵਾਰ ਮਿਲ ਜਾਵੇ। ਤਦੋਂ ਇਹਨੇ ਸੋਚਿਆ ਵੀ ਮੈਂ ਉੱਪਰ ਵੱਲ ਨੂੰ ਵਿਖਾ ਕੇ ਤੇ ਥੱਲੇ ਵਾਰ ਕਰਾਂਗਾ। ਇਹਨੇ ਉਸੇ ਤਰ੍ਹਾਂ ਉੱਪਰ ਵੱਲ ਨੂੰ ਵਾਰ ਨੂੰ ਵਿਖਾ ਕੇ ਤੇ ਥੱਲੇ ਵਾਰ ਕੀਤਾ ਲੱਤਾਂ ਦੇ ਵੱਲ। ਸਤਿਗੁਰੂ ਮਹਾਰਾਜ ਜੀ ਫੁਰਤੀ ਦੇ ਨਾਲ ਛਾਲ ਮਾਰ ਕੇ ਉਸ ਵਾਰ ਤੋਂ ਬਚ ਗਏ। ਦੂਜਾ ਵਾਰ ਮੁਖਲਸ ਖਾਨ ਨੇ ਨਾਲ ਦੀ ਨਾਲ ਫਿਰ ਕਰ ਦਿੱਤਾ। ਸਹਿਜ ਨੇ ਢਾਲ ਦੇ ਉੱਤੇ ਰੋਕ ਲੈਣਾ ਕੀਤਾ। ਹੁਣ ਇਹਦੀਆਂ ਦੋਵੇਂ ਬਾਹਾਂ ਉੱਪਰ ਵੱਲ ਨੂੰ ਹੋ ਗਈਆਂ। ਤਦੋਂ ਸਤਿਗੁਰੂ ਮਹਾਰਾਜ ਜੀਆਂ ਨੇ ਮੌਕਾ ਪਾ ਕੇ ਇਹਦੀਆਂ ਬਾਹਾਂ ਦੇ ਥੱਲੇ ਆ ਪਸਲੀਆਂ ਦੇ ਪਾਸ ਵਾਰ ਕੀਤਾ। ਸਾਰਿਆਂ ਨਾਲੋਂ ਜੀ ਇਹ ਜਿਹੜਾ ਥਾਂ ਹੈ ਨਾ ਸਾਡਾ ਛਾਤੀ ਵਾਲਾ, ਇਹ ਜੰਘਾਂ ਨਾਲੋਂ, ਸਿਰ ਨਾਲੋਂ, ਗਲੇ ਨਾਲੋਂ ਸਭ ਤੋਂ ਹਾਰਡ ਮੰਨਿਆ ਜਾਂਦਾ ਹੈ। ਇਹਨੂੰ ਵੱਢਣਾ ਸਭ ਤੋਂ ਔਖਾ ਹੈ। ਜਿਹੜੇ ਮੈਦਾਨੇ ਜੰਗ ਦੇ ਸੂਰਮੇ ਨੇ ਜਾਂ ਫਿਰ ਗਲੇ ਤੇ ਵਾਰ ਕਰਨਗੇ ਜਾਂ ਸਿਰ ਤੇ ਕਰਨਗੇ ਜਾਂ ਢਿੱਡ ਤੇ ਕਰਨਗੇ ਜਾਂ ਲੱਤਾਂ ਤੇ ਕਰਨਗੇ, ਛਾਤੀ ਵੱਲ ਕੋਈ ਛੇਤੀ ਜਾਂਦਾ ਨਹੀਂ, ਕਿਉਂਕਿ ਇਹ ਵੱਢੀ ਨਹੀਂ ਜਾਣੀ, ਇਹਦੇ ਤੇ ਵਾਰ ਛੇਤੀ ਹੋਵੇਗਾ ਨਹੀਂ। ਤੇ ਛਾਤੀ ਤੇ ਹੀ ਸਭ ਤੋਂ ਵੱਧ ਸੰਜੋਏ ਬਖਤਰ ਹੁੰਦੇ ਪਹਿਨੇ ਹੋਏ, ਸਿਰ ਦੇ ਉੱਤੇ ਹੁੰਦਾ ਹੈ ਜਾਂ ਫਿਰ ਗਲਾ ਇਹ ਖਾਲੀ ਹੁੰਦਾ ਹੈ, ਢਿੱਡ ਵੀ ਖਾਲੀ ਹੁੰਦਾ ਹੈ, ਬਹੁਤਾ ਸੰਜੋਆ ਨਹੀਂ, ਛਾਤੀ ਮੜੀ ਹੁੰਦੀ, ਕਿਉਂਕਿ ਇੱਥੇ ਸਾਡਾ ਦਿਲ ਹੈ, ਇਹਨੂੰ ਕਵਰ ਕਰਨ ਵਾਸਤੇ ਵਧੇਰੇ ਇੱਥੇ ਸੰਜੋਏ ਬਖਤਰ ਪਹਿਨੇ ਹੁੰਦੇ। ਸਤਿਗੁਰੂ ਮਹਾਰਾਜ ਜੀਆਂ ਨੇ ਜਦੋਂ ਆਪਣੇ ਤੇਗੇ ਦਾ ਵਾਰ ਇਹਦੀਆਂ ਬਾਹਾਂ ਦੇ ਥੱਲੇ ਕੀਤਾ, ਕਹਿੰਦੇ ਜੀ ਸੰਜੋਏ ਬਖਤਰ ਦੇ ਸਣੇ ਮੁਖਲਸ ਖਾਨ ਨੂੰ ਵੱਢ ਕੇ ਦੋ ਕਰ ਦਿੱਤੇ। ਹੱਥਾਂ ਵਾਲਾ ਥਾਂ ਵੱਖਰਾ ਹੋ ਗਿਆ, ਬਾਹਾਂ ਵਾਲਾ ਤੇ ਲੱਤਾਂ ਵਾਲਾ ਥਾਂ ਵੱਖਰਾ ਹੋ ਗਿਆ। ਉੱਥੇ ਹੀ ਮੂਰਛਿਤ ਹੋ ਕੇ ਡਿੱਗ ਗਿਆ। ਸਾਰੇ ਮੁਗਲ ਵੇਖ ਕੇ ਹੈਰਾਨ ਹੋਏ।
ਵੀ ਐਡੇ ਐਡੇ ਸਾਡੇ ਸੰਜੋਏ ਬਖਤਰ ਫੌਲਾਦ ਦੇ ਬਣੇ ਹੋਏ, ਬੜੇ ਭਾਰੀ ਸੰਜੋਏ, ਜਿਨ੍ਹਾਂ ਦੇ ਉੱਤੇ ਤੀਰ ਲੱਗੇ ਤੇ ਉਹਦੀ ਨੋਕ ਮੁੜ ਜਾਂਦੀ ਹੈ, ਕੋਈ ਤੇਗ ਲੱਗੇ ਤੇ ਚਿੱਬ ਤੱਕ ਨਹੀਂ ਪੈਂਦਾ ਸਾਡੇ ਸੰਜੋਇਆਂ ਦੇ ਉੱਪਰ, ਨੁਕਸਾਨ ਤੱਕ ਨਹੀਂ ਹੁੰਦਾ, ਜਾਲੀ ਤੱਕ ਨਹੀਂ ਵੱਢੀ ਜਾਂਦੀ, ਇੱਕ ਤਾਰ ਤੱਕ ਨਹੀਂ ਵੱਢੀ ਜਾਂਦੀ। ਸਤਿਗੁਰੂ ਮਹਾਰਾਜ ਜੀਆਂ ਨੇ ਆਪਣੇ ਤੇਗੇ ਦੇ ਨਾਲ ਮੁਖਲਸ ਖਾਂ ਸਾਰਾ ਹੀ ਵੱਢ ਛੱਡਿਆ। ਵੇਖ ਕੇ ਬੜੇ ਵਿਸਮਾਦ ਵਿੱਚ ਆਏ। ਸਤਿਗੁਰੂ ਮਹਾਰਾਜ ਜੀ ਨੇ ਤਦੋਂ ਜਿੱਤ ਦਾ ਜਿਹੜਾ ਡੰਕਾ ਵਜਵਾ ਦਿੱਤਾ ਹੈ ਸਾਰੇ।